ਮੈਡਮ ਨੇ ਡਾਕਟਰ ਗੁਰਪ੍ਰੀਤ ਮਾਨ ਦੇ ਵਾਸਤੇ ਕਵਿਤਾ ਪੜ੍ਹੀ, ਪਤਾ ਨਹੀਂ ਇਹਨਾਂ ਨੇ ਕਿੱਥੋਂ ਦੇਖ ਲਿਆ, ਕਹਿੰਦੇ ਵੀ ਉਹ ਤਾਂ ਬਹੁਤ ਹੀ ਸੌਫਟ ਸਪੋਕਨ ਹੈ, ਕਦੇ ਉੱਚਾ ਬੋਲ ਨਹੀਂ ਬੋਲਦੀ। ਮੈਨੂੰ ਤਾਂ ਪੁੱਛ ਲੈਣ ਥੋੜਾ ਜਿਹਾ ਜੀ।
ਮੈਂ ਗੁਰਪ੍ਰੀਤ ਨੂੰ ਵੀ ਕਿਹਾ ਸੀਗਾ, ਉਹ ਕਹਿੰਦਾ ਲੜੀ ਜਾਂਦੇ ਆ। ਮੈਂ ਕਿਹਾ ਮੁੰਡਾ ਨਹੀਂ ਮੇਰਾ ਲੜ ਸਕਦਾ, ਤੁਸੀਂ ਲੜ ਸਕਦੇ।
ਨਹੀਂ ਨਹੀਂ, ਥੋੜਾ ਪੀੜਤਾਂ ਨੂੰ ਵੀ ਪੁੱਛੋ ਨਾ ਜੀ।
ਪੀੜ ਹੋ ਨਹੀਂ ਸਕਦੀ।
ਚਲੋ ਖੈਰ, ਸੁਣ ਲਈ ਹੋਣੀ ਉਹਨੇ ਟੀਵੀ ਤੇ, ਹੁਣ ਉਹ ਚ ਬਦਲਾਅ ਵੀ ਨਹੀਂ ਕਰ ਸਕਦੇ ਜੀ। ਔਰ ਦੁਨੀਆ ਦੇ ਵੱਡੇ ਵੱਡੇ ਲੋਕਾਂ ਦੀਆਂ ਐਗਜ਼ਾਮਪਲਾਂ ਪਈਆਂ ਨੇ, ਬਹੁਤ ਥੱਲੋਂ ਆਏ, ਬਹੁਤ ਵੱਡੀਆਂ ਪੋਜੀਸ਼ਨਾਂ ਹਾਸਲ ਕੀਤੀਆਂ, ਬੜਾ ਅੱਛਾ ਪਰਫਾਰਮ ਕੀਤਾ ਬੱਚਿਆਂ ਨੇ। ਜਿਹੜੇ ਸਾਜ਼ ਵਜਾ ਰਹੇ ਸੀ ਉਹ ਮੈਂ ਜਾਣਦਾ ਕਿਉਂਕਿ ਮੈਂ ਆਰਟ ਨਾਲ ਰਿਲੇਟਡ। ਸਾਰੰਗੀ, ਤੂੰਬੀ, ਉਹ ਜਿਹੜਾ ਬੁਕਚੂ, ਉਹਨੂੰ ਬੁਕਚੂ ਕਹਿੰਦੇ ਆ, ਢੱਡ, ਇਹ ਵਜਾਉਣੇ ਕੋਈ ਸੌਖੇ ਨਹੀਂ ਜੀ। ਸਿੱਖਣ ਸਿੱਖਣ ਵਾਸਤੇ ਕਈ ਕਈ ਸਾਲ ਲੱਗ ਜਾਂਦੇ ਆ। ਜਿਹੜੀ ਸਾਰੰਗੀ ਸਾਜ਼ ਹੈ ਨਾ, ਸਿੱਖਣ ਵਾਸਤੇ ਕਈ ਸਾਲ ਲੱਗ ਜਾਂਦੇ ਆ। ਅੱਜ ਕੱਲ੍ਹ ਤਾਂ ਘੱਟ ਹੀ ਰਹਿ ਹੀ ਘੱਟ ਗਏ ਸਾਰੰਗੀ ਵਜਾਉਣ ਵਾਲੇ। ਪਹਿਲਾਂ ਢਾਡੀ ਢੱਡ ਸਾਰੰਗੀ ਹੁੰਦੀ ਸੀ। ਉਹ ਤਾਂ ਇੱਕ ਬੜਾ ਫੇਮਸ ਹੈ ਗੱਲ ਕਿ ਹੁਣ ਸਾਰੰਗੀ ਸਿੱਖਣ ਨੂੰ ਘੱਟ ਤੋਂ ਘੱਟ ਅੱਠ ਦਸ ਸਾਲ ਲੱਗ ਜਾਂਦੇ ਆ ਇਕੱਲੀ ਸਿੱਖਣ ਨੂੰ। ਉਹ ਦੋ ਬੰਦੇ ਸੀ, ਉਹਨੂੰ ਫਾਂਸੀ ਦੀ ਸਜ਼ਾ ਹੋ ਗਈ। ਜੱਜ ਕਹਿੰਦਾ ਵੀ ਆਖਰੀ ਇੱਛਾ ਕੀ ਹੈ? ਉਹ ਕਹਿੰਦਾ ਜੀ ਮੈਂ ਸਾਰੰਗੀ ਸਿੱਖਣੀ ਚਾਹੁੰਦਾ ਜੀ। ਇੱਕ ਕਹਿੰਦਾ ਹੁਣ ਉਹਦੇ ਤਾਂ ਅੱਠ ਦਸ ਸਾਲ ਲੱਗਣਗੇ, ਪਰ ਆਖਰੀ ਇੱਛਾ ਤਾਂ ਪੂਰੀ ਕਰਨੀ ਪਊ। ਉਹ ਕਹਿੰਦਾ ਜੀ ਠੀਕ ਹੈ, ਲਿਖ ਦੋ। ਕਹਿੰਦਾ ਸਾਰੰਗੀ ਸਿਖਾਉਣ ਲੈ ਜਾਓ। ਉਹ ਦੂਜੇ ਨੂੰ ਕਹਿੰਦਾ ਵੀ ਫਾਂਸੀ ਤੈਨੂੰ ਵੀ ਹੋਈ ਹੈ, ਤੇਰੀ ਆਖਰੀ ਇੱਛਾ ਕੀ ਹੈ? ਕਹਿੰਦੇ ਜਦੋਂ ਇਹ ਸਿੱਖ ਗਿਆ, ਮੈਂ ਇਹ ਤੋਂ ਸਿੱਖਣਾ ਚਾਹੁੰਦਾ ਜੀ। ਮਤਲਬ ਵੀਹ ਸਾਲ ਤਾਂ ਦੋਨਾਂ ਨੇ ਲੈ ਲਏ ਜੀ ਉਹਨਾਂ ਨੇ। ਉਹ ਫਿਰ ਸਿਖਾਊਗਾ ਉਹ, ਉਹਨੂੰ ਕਿਹੜਾ ਫਾਂਸੀ ਹੋ ਜਾਊਗੀ, ਉਹ ਸਿਖਾਊ ਉਹਨੂੰ। ਸੋ ਇਹ ਜਿਹੜੀ ਕਲਾ ਹੈ, ਇਹਦਾ ਕੋਈ ਅਮੀਰੀ ਨਾਲ ਜਾਂ ਪੈਸੇ ਨਾਲ ਕੋਈ ਸੰਬੰਧ ਨਹੀਂ। ਨਹੀਂ ਤਾਂ ਵੱਡੇ ਵੱਡੇ ਅਮੀਰਾਂ ਦੇ ਮੁੰਡੇ ਹੀ ਵੱਡੇ ਵੱਡੇ ਕਲਾਕਾਰ ਹੁੰਦੇ। ਅੱਜ ਜਿਹੜਾ ਪਰਫਾਰਮ ਕਰ ਰਹੇ ਸੀ ਹਿਸਟ੍ਰੋਨਿਕਸ, ਚਾਹੇ ਭੰਡਾਂ ਦੀ ਆਈਟਮ ਜਾਂ ਫਿਰ ਉਹ ਗਿੱਧਾ ਜਾਂ ਫਿਰ ਫੋਕ ਆਰਕੈਸਟਰਾ, ਔਰ ਉਹਦੇ ਵਿੱਚ ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਣੀ, ਮੈਨੂੰ ਵੀ ਥੋੜਾ ਜਿਹਾ ਆਪਣਾ ਉਹ ਕਾਲਜ ਵਾਲੇ ਦਿਨ ਯਾਦ ਆ ਗਏ। ਹਰ ਇੱਕ ਜਿਹੜੀ ਪਰਫਾਰਮੈਂਸ ਸੀ ਉਹਦੇ ਐਂਡ ਦੇ ਵਿੱਚ ਇੱਕ ਮੈਸੇਜ ਵੀ ਸੀਗਾ, ਚਾਹੇ ਨਿਰਭਇਆ ਵਾਲਾ ਮੈਸੇਜ ਸੀ, ਚਾਹੇ ਗਿੱਧੇ ਦੇ ਵਿੱਚ ਇਹ ਕਹਿਣਾ ਕਿ ਨਾਨਕੀਆਂ ਦਾਦਕੀਆਂ ਰਲ ਕੇ ਭੜਥੂ ਪਾ ਚੱਲੀਆਂ। ਇਹ ਸਾਡਾ ਕਲਚਰ ਹੈ। ਮੈਂ ਦੇਖਿਆ ਵਿਰਾਸਤ ਜਿਹੜਾ ਤੁਹਾਡਾ ਬਣਾਇਆ, ਉੱਥੇ ਪੁਰਾਣੇ ਜਿਹੜੇ ਸਾਡੇ ਕਲਚਰ ਦੇ ਹਿੱਸੇ ਨੇ, ਮੰਜੇ, ਪੀੜ੍ਹੀਆਂ, ਉਹ ਪਏ ਨੇ, ਬੜੀ ਅੱਛੇ ਤਰੀਕੇ ਨਾਲ ਸਾਂਭ ਕੇ ਰੱਖੇ ਹੋਏ। ਇਸ ਗੱਲ ਲਈ ਮੈਂ ਸਾਰੇ ਸਟਾਫ ਨੂੰ, ਸਾਰੇ ਉਹਨਾਂ ਦੇ ਟੀਚਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਾਕੀ ਮੈਂ ਇੱਕ ਵਾਰੀ ਫੇਰ ਕਹਿਣਾ ਕਿ ਸਿਰਫ ਇਹੀ ਨਾ ਸਮਝਿਓ ਕਿ ਬਸ ਹੁਣ ਡਿਗਰੀ ਮਿਲ ਗਈ, ਹੁਣ ਵਿਆਹ ਹੋ ਜਾਊਗਾ ਅੱਗੇ, ਬਸ ਫਿਰ ਹਸਬੰਡ ਦੀ ਤਨਖਾਹ ਵੱਲ ਦੇਖਿਆ ਕਰਾਂਗੇ, ਹਨਾ? ਤੇ ਉਹ ਵੀ ਵਿਚਾਰਾ ਕਹਿੰਦਾ ਵੀ ਤਨਖਾਹ ਤਾਂ ਆ ਗਈ, ਪਰ ਹੁਣ ਜਾਊਗੀ ਇੱਧਰ ਨੂੰ ਹੀ। ਮੈਡਮ ਨੇ ਡਾਕਟਰ ਗੁਰਪ੍ਰੀਤ ਮਾਨ ਦੇ ਵਾਸਤੇ ਕਵਿਤਾ ਪੜ੍ਹੀ, ਪਤਾ ਨਹੀਂ ਇਹਨਾਂ ਨੇ ਕਿੱਥੋਂ ਦੇਖ ਲਿਆ, ਕਹਿੰਦੇ ਵੀ ਉਹ ਤਾਂ ਬਹੁਤ ਹੀ ਸੌਫਟ ਸਪੋਕਨ ਹੈ, ਕਦੇ ਉੱਚਾ ਬੋਲ ਨਹੀਂ ਬੋਲਦੀ। ਮੈਨੂੰ ਤਾਂ ਪੁੱਛ ਲੈਣ ਥੋੜਾ ਜਿਹਾ ਜੀ।
ਮੈਂ ਗੁਰਪ੍ਰੀਤ ਨੂੰ ਵੀ ਕਿਹਾ ਸੀਗਾ, ਉਹ ਕਹਿੰਦੇ ਲੜੀ ਜਾਂਦੇ ਆ। ਮੈਂ ਕਿਹਾ ਮੁੰਡਾ ਨਹੀਂ ਮੇਰਾ ਲੜ ਸਕਦਾ, ਤੂੰ ਨਹੀਂ ਲੜ ਸਕਦਾ।
ਨਹੀਂ ਨਹੀਂ, ਥੋੜਾ ਪੀੜਤਾਂ ਨੂੰ ਵੀ ਪੁੱਛੋ ਨਾ ਜੀ।
ਪੀੜ ਹੋ ਨਹੀਂ ਸਕਦੀ।
ਚਲੋ ਖੈਰ, ਸੁਣ ਲਈ ਹੋਣੀ ਉਹਨੇ ਟੀਵੀ ਤੇ, ਹੁਣ ਉਹ ਚ ਬਦਲਾਅ ਵੀ ਨਹੀਂ ਕਰ ਸਕਦੇ ਜੀ। ਪਰ ਇਹ ਹੈ ਜ਼ਿੰਦਗੀ ਹੈ ਜੀ, ਔਰ ਜ਼ਿੰਦਗੀ 'ਚ ਕਮੀਆਂ ਖੁਸ਼ੀਆਂ ਸਭ ਚੱਲਦੀਆਂ ਰਹਿੰਦੀਆਂ ਨੇ। ਦੇਖੋ, ਜਿੱਤ ਹਾਰ ਨਹੀਂ ਹੋਣੀ ਚਾਹੀਦੀ, ਬਾਕੀ ਤਕਰਾਰਾਂ ਤਾਂ ਚੱਲਦੀਆਂ ਰਹਿੰਦੀਆਂ ਨੇ, ਉਹਦੇ ਬਿਨਾਂ ਜ਼ਿੰਦਗੀ ਨਹੀਂ ਵਧੀਆ ਲੱਗਦੀ। ਗੁਲਦਸਤੇ, ਇੱਕ ਰੰਗ ਦਾ ਗੁਲਦਸਤਾ ਵੀ ਨਹੀਂ ਚੰਗਾ ਲੱਗਦਾ, ਇੱਕੋ ਇੱਕੋ ਰੰਗ ਦੇ ਫੁੱਲ ਹੋਣ ਗੁਲਦਸਤਾ ਕਿੰਨਾ ਕੁ ਚਿਰ ਦੇਖ ਲਓਗੇ? ਹਰ ਰੰਗ ਦਾ ਫੁੱਲ, ਹਰ ਫੁੱਲ ਦੀ ਆਪਣੀ ਖੁਸ਼ਬੂ ਹੋਵੇ ਤਾਂ ਹੁੰਦਾ ਹੀ ਹੈ, ਚੱਲਦਾ ਰਹਿੰਦਾ। ਕਿਉਂਕਿ ਉਹ ਕਹਿੰਦੇ ਆ ਨਾ ਕਿ ਜਿਹਨੇ ਕਦੇ ਦੁੱਖ ਨਹੀਂ ਦੇਖਿਆ ਉਹ ਸੁੱਖ ਨਹੀਂ ਮਾਣ ਸਕਦਾ। ਜਿਹੜਾ ਇਕੱਲੇ ਸੁਖੀ ਹੋਈ ਰਹਿੰਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਸੁੱਖ ਕੀ ਹੁੰਦਾ। ਜਿਹੜਾ ਮਾਰੂਥਲ ਪਿਆਸਾ ਰਿਹਾ ਹੋਵੇ ਉਹਨੂੰ ਪਤਾ ਹੁੰਦਾ ਕਿ ਪਾਣੀ ਦੀ ਇੱਕ ਇੱਕ ਬੂੰਦ ਦੀ ਕੀ ਕੀਮਤ ਹੈ, ਕੀ ਵੈਲਿਊ ਹੈ। ਜਿਹੜਾ ਹਾਰਦਾ ਹੋਵੇ ਉਹਨੂੰ ਜਿੱਤ ਦੀ ਖੁਸ਼ੀ ਦਾ ਪਤਾ ਹੁੰਦਾ ਹੈ। ਜਿਹੜਾ ਰੋਜ਼ ਜਿੱਤਦਾ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਜਿੱਤ ਕੀ ਹੁੰਦੀ ਹੈ, ਉਹ ਭੁੱਲ ਜਾਂਦਾ ਹੈ। ਸੋ ਇਹ ਜ਼ਿੰਦਗੀ ਹੈ, ਬੜੀ ਖੂਬਸੂਰਤ ਹੈ, ਪਲ ਪਲ ਨੂੰ ਇੰਜੋਏ ਕਰੋ। ਤੁਹਾਨੂੰ ਇੰਨੇ ਕਮਾਲ ਦੇ ਟੈਲੈਂਟਡ ਟੀਚਰ ਮਿਲੇ ਨੇ ਔਰ ਤੁਸੀਂ ਤੁਹਾਡੇ ਦਿਮਾਗਾਂ ਨੂੰ ਤਰਾਸ਼ਣ ਵਾਸਤੇ ਨੇ ਇਹ। ਹੋਰ ਜਾ ਕੇ ਅੱਗੇ ਸਮਾਜ 'ਚ ਯੋਗਦਾਨ ਪਾਓ, ਦੇਸ਼ ਦਾ ਨਾਮ, ਆਪਣੇ ਮਾਪਿਆਂ ਦਾ ਨਾਮ, ਆਪਣੇ ਦੇ ਪੰਜਾਬ ਦਾ ਨਾਮ ਉੱਚਾ ਕਰੋ। ਤੁਸੀਂ ਦੇਖਿਆ ਹੋਣਾ ਕਿ ਜਿਸ ਗਲੀ ਮੁਹੱਲੇ 'ਚੋਂ ਕੋਈ ਕੁੜੀ ਜਾਂ ਮੁੰਡਾ ਕੋਈ ਅਚੀਵਮੈਂਟ ਕਰ ਲੇ, ਕੋਈ ਅਫਸਰ ਬਣ ਜੇ, ਸਾਰੇ ਗਲੀ ਮੁਹੱਲੇ ਵਾਲੇ ਘਰੇ ਆ ਕੇ ਪੁੱਛਣ ਲੱਗ ਜਾਂਦੇ ਨੇ ਵੀ ਕਿਹੜਾ ਪੇਪਰ ਦਿੱਤਾ ਸੀ, ਅਸੀਂ ਵੀ ਕਰਾਉਣਾ ਆਪਣੇ ਬੱਚੇ ਤੋਂ। ਉਹ ਰੋਲ ਮਾਡਲ ਬਣ ਜਾਂਦਾ ਹੈ ਉਹ ਉਹ ਘਰ, ਉਹ ਬੱਚਾ। ਸੋ ਰੋਲ ਮਾਡਲ ਬਣੋ। भीड़ में बहुत से चेहरे देखे हैं, भीड़ में बहुत से चेहरे देखे हैं, लेकिन एक चेहरे के पीछे इतनी भीड़ कभी नहीं देखी। Be crowd puller, not be crowd. ਭੀੜ ਨਹੀਂ ਬਣਨਾ, ਭੀੜ ਨੂੰ ਅਟਰੈਕਟ ਕਰਨ ਵਾਲਾ ਬਣਨਾ, ਭੀੜ ਨੂੰ ਖਿੱਚਣ ਵਾਲਾ ਬਣਨਾ। ਬਣੇ ਨੇ ਬਹੁਤ ਸਾਰੇ ਬੰਦੇ ਜਿਨ੍ਹਾਂ ਦੇ ਪਿੱਛੇ ਭੀੜ ਆਉਂਦੀ ਹੈ। ਮੈਂ ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਮੈਡਮ ਹੋਰੀ ਸਾਨੂੰ ਉੱਥੇ ਪੜ੍ਹਾਉਂਦੇ ਹੁੰਦੇ ਸੀ। ਮੇਰੀ ਪਹਿਲੀ ਕੈਸੇਟ ਆ ਗਈ, ਪਹਿਲੀ ਸੀਡੀ ਆ ਗਈ। ਸਾਢੇ ਸਤਾਰਾਂ ਸਾਲ ਦੀ ਉਮਰ 'ਚ ਲੋਕਾਂ ਨੇ ਪਿਆਰ ਦਿੱਤਾ। ਇੱਥੇ ਇਸ ਸ਼ਹਿਰ 'ਚ ਹੀ ਆਇਆ ਸੀ ਮੈਂ ਪਹਿਲਾਂ, ਇੱਥੋਂ ਆ ਕੇ ਚਲਾ ਜਾਂਦਾ ਸੀ। ਫਿਰ ਮੈਂ ਕਾਲਜ ਪੜ੍ਹਦਾ ਸੀ, ਮੈਂ ਉਸ ਵੇਲੇ ਪਲੱਸ ਟੂ 'ਚ ਪੜ੍ਹਦਾ ਸੀ, ਤੇ ਗੱਡੀ ਆ ਗਈ ਮੇਰੇ ਕੋਲੇ। ਪਹਿਲਾਂ ਬੱਸ ਦੇ ਉੱਤੇ ਚੜ੍ਹ ਕੇ ਕੰਡਕਟਰ ਸਾਨੂੰ ਤਾਂ ਤਾਕੀ ਵੀ ਤਾਂ ਵੜਨ ਨਹੀਂ ਦਿੰਦੇ ਨਾ, ਉਹ ਨਾ ਥੱਲੇ ਤਾਂ ਚਲੋ ਤੋਂ। ਮੈਂ ਗੱਡੀ ਲੈ ਲਈ ਜੀ, ਪਹਿਲੀ ਗੱਡੀ ਲੈ ਲਈ ਕੰਟੈਸਾ। ਤੇ ਤੁਸੀਂ ਅੱਜ ਮੈਨੂੰ ਮੈਡਮ ਯਾਦ ਕਰਾਉਂਦੇ ਸੀ, ਕਹਿੰਦੇ ਵੀ ਸਾਨੂੰ ਉਹ ਵੀ ਯਾਦ ਹੈ ਵੀ ਮੈਂ ਆਪਣੇ ਟੀਚਰਾਂ ਨੂੰ ਛੱਡਣ ਆਉਂਦਾ ਸੀ ਬੱਸ ਸਟੈਂਡ ਤੇ, ਵੀ ਅੱਜ ਤੁਹਾਨੂੰ ਬੱਸ ਤੇ ਛੱਡ ਕੇ ਆਈ, ਮੇਰੇ ਲਈ ਗੱਡੀ 'ਚ ਆ ਜਾਓ ਤੁਸੀਂ। ਸੋ ਕਾਮਯਾਬੀਆਂ ਇਹ ਹੈ, ਤੁਸੀਂ ਆਪਣੇ ਕਦੇ ਜ਼ਿੰਦਗੀ 'ਚ ਆਪਣੇ ਟੀਚਰਾਂ ਤੋਂ, ਆਪਣੇ ਕੋਚਾਂ ਤੋਂ, ਆਪਣੇ ਪੇਰੈਂਟਸ ਤੋਂ ਵੱਡੇ ਨਹੀਂ ਹੋ ਸਕਦੇ। ਉਹ ਹਮੇਸ਼ਾ ਹੀ ਵੱਡੇ ਰਹਿਣਗੇ, ਤੁਸੀਂ ਜਿਹੜੇ ਮਰਜ਼ੀ ਅਹੁਦੇ ਤੇ ਪਹੁੰਚ ਜਾਓ, ਪਰ ਜਿਨ੍ਹਾਂ ਨੇ ਤੁਹਾਨੂੰ ਟੀਚ ਕੀਤਾ ਹੈ, ਜਿਨ੍ਹਾਂ ਨੇ ਤੁਹਾਨੂੰ ਕੋਚਿੰਗ ਦਿੱਤੀ ਹੈ, ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ ਤੁਸੀਂ ਕਦੇ ਵੀ। ਹਮੇਸ਼ਾ ਉਹਨਾਂ ਦੀ ਰਿਸਪੈਕਟ ਕਰੋ। ਮੈਂ ਤਾਂ ਜਦੋਂ ਵੀ ਮਿਲਦਾ, ਮੈਨੂੰ ਮੇਰੇ ਟੀਚਰ ਮਿਲਦੇ ਨੇ, ਮੈਂ ਤਾਂ ਬੜਾ ਖੁਸ਼ ਹੋ ਜਾਂਦਾ ਕਿ ਸਰ। ਉਦੋਂ ਉਸ ਵੇਲੇ ਨਹੀਂ ਚੰਗੇ ਲੱਗਦੇ ਹੁੰਦੇ ਟੀਚਰ। ਉਸ ਵੇਲੇ ਤਾਂ ਸਕੂਲ 'ਚ ਪੜ੍ਹਦੇ ਹੁੰਦੇ ਸੀ, ਬਥੇਰਾ ਦੁਆਵਾਂ ਕੀਤੀਆਂ ਰੱਬ ਨੂੰ, ਅੰਗਰੇਜ਼ੀ ਵਾਲੀ ਮੈਡਮ ਨੂੰ ਤਾਪ ਚੜ੍ਹ ਜੇ। ਨਾ ਰੱਬ ਨੇ ਮੰਨੀ, ਨਾ ਮੈਡਮ ਨੇ, ਰੋਜ਼ ਆ ਜਾਂਦੀ ਸੀ ਉਹ। ਹੁਣ ਪਤਾ ਲੱਗਦਾ ਵੀ ਵੀ ਉਹ ਠੀਕ ਹੀ ਸੀ, ਵੀ ਜਿਨ੍ਹਾਂ ਨੇ ਪੜ੍ਹਾਇਆ ਜਾਂ ਜਿਨ੍ਹਾਂ ਨੇ ਥੋੜ੍ਹਾ ਬਹੁਤ ਡਾਂਟਿਆ, ਉਸ ਵੇਲੇ ਸਾਡੇ ਭਵਿੱਖ ਲਈ ਜਾਂ ਸਾਡੇ ਚੰਗੇ ਲਈ ਉਹ ਡਾਂਟਦੇ ਸੀਗੇ। ਸੋ ਆਪਣੇ ਟੀਚਰਾਂ ਨੂੰ ਰਿਸਪੈਕਟ ਦਿਓ, ਆਪਣੇ ਕੋਚਿਸ ਨੂੰ, ਆਪਣੇ ਮਾਂ ਪਿਓ ਨੂੰ, ਜਿਨ੍ਹਾਂ ਨੇ ਆਪਾਂ ਨੂੰ ਇਹ ਮੌਕਾ ਦਿੱਤਾ, ਕਿਉਂਕਿ ਪਹਿਲੇ ਮਾਪੇ ਜਨਮ ਦੇਣ ਵਾਲੇ, ਦੂਜੇ ਮਾਪੇ ਆਪਾਂ ਨੂੰ ਅਕਲ ਦੇਣ ਵਾਲੇ, ਜਿਨ੍ਹਾਂ ਨੇ ਸਾਨੂੰ ਕੁਝ ਬਣਾਉਣਾ ਹੈ ਜ਼ਿੰਦਗੀ 'ਚ ਅਚੀਵਮੈਂਟ ਵਾਸਤੇ। ਸੋ ਦੋਨੇ ਮਾਪੇ ਨੇ। ਸੋ ਟੀਚਰਾਂ ਨੂੰ ਵੀ ਕੌਮ ਦੇ ਨਿਰਮਾਤਾ ਕਿਹਾ ਜਾਂਦਾ ਹੈ, ਨੇਸ਼ਨ ਬਿਲਡਰ ਕਿਹਾ ਜਾਂਦਾ ਹੈ। ਔਰ ਜ਼ਿੰਮੇਵਾਰੀਆਂ ਜਦੋਂ ਪੈ ਜਾਂਦੀਆਂ ਨੇ, ਫਿਰ ਤੁਹਾਨੂੰ ਥੋੜ੍ਹਾ ਜਿਹਾ ਆਪੇ ਉਹ ਕਹਿੰਦਾ ਪ੍ਰਮਾਤਮਾ ਪ੍ਰਮਾਤਮਾ ਜੇ ਕਿਸੇ ਨੂੰ ਚੁੰਝ ਦਿੰਦਾ ਤਾਂ ਫਿਰ ਚੋਗਾ ਵੀ ਦਿੰਦਾ। ਤੁਸੀਂ ਦੇਖਿਓ ਜਾਨਵਰਾਂ ਨੂੰ, ਪੰਛੀਆਂ ਨੂੰ ਦੇਖਿਓ, ਚਿੜੀ ਦੀ ਚੁੰਝ ਛੋਟੀ ਹੈ ਕਿਉਂਕਿ ਉਹਨੂੰ ਚੋਗਾ ਇੱਥੋਂ ਹੀ ਮਿਲ ਜਾਂਦਾ ਹੈ, ਈਜ਼ੀਲੀ ਮਿਲ ਜਾਂਦਾ, ਉਹਦਾ ਚੋਗਾ ਜਿਹੜਾ ਖੰਡਾਇਆ ਹੋਇਆ। ਸੋ ਬਗਲੇ ਦੀ ਚੁੰਝ ਚੁੰਝ ਬਹੁਤ ਲੰਬੀ ਹੈ ਕਿਉਂਕਿ ਉਹਨੇ ਥੱਲੋਂ ਮੱਛੀ ਲੈ ਕੇ ਆਉਣੀ ਹੁੰਦੀ ਹੈ। ਸੋ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਤੇ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਪ੍ਰਮਾਤਮਾ ਜਿਸ ਨੂੰ, ਉਹਨੂੰ ਫਿਰ ਨਿਭਾਉਣ ਦਾ ਬਲ ਤੇ ਸਮੱਤ ਵੀ ਪ੍ਰਮਾਤਮਾ ਹੀ ਦਿੰਦਾ। ਅਸੀਂ ਕਦੋਂ ਸੋਚਿਆ ਸੀਗਾ ਮੁੱਖ ਮੰਤਰੀ ਬਣਨ ਬਾਰੇ? ਕਦੇ ਵੀ ਨਹੀਂ ਸੋਚਿਆ ਸੀ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਚਿਰ ਤੂੰ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ। ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਉਦਾਸੀਆਂ ਕਰਕੇ ਘਰ ਘਰ ਜਾ ਕੇ ਸੱਚ ਦਾ ਹੋਕਾ ਕੌਣ ਦਿੰਦਾ? ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਹੋਕਾ ਕੌਣ?